ਇੱਕ ਤਾਂ ਇਹਨਾਂ ਦਾ ਸ਼ਨੀਵਾਰ, ਐਤਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਮੈਨੂੰ ਨਹੀਂ ਪਤਾ ਇਹ ਕਿਹੜੇ ਕਿਹੜੇ ਦਿਨ ਇਹਨਾਂ ਦੇ ਸ਼ੁਭ ਨੇ ਤੇ ਕਿਹੜੇ ਅਸ਼ੁਭ ਨੇ। ਇੱਕ ਇਹਨਾਂ ਦਾ ਲੋਹਾ ਮਾੜਾ ਚੰਗਾ, ਇੱਕ ਇਹਨਾਂ ਦੀ ਕਿਸਮਤ ਮਾੜੀ ਚੰਗੀ, ਇੱਕ ਇਹਨਾਂ ਦਾ ਐਕਸੀਡੈਂਟ ਕਿਵੇਂ ਸੋਚਦੇ ਆ ਸਾਡੇ ਲੋਕ, ਵਧੀ ਸੀ ਘਟੀ ਸੀ, ਸੁੱਖ ਰਹਿ ਗਈ, ਬਚਾਅ ਹੋ ਗਿਆ। ਇਹ ਜਿਹੜੇ ਸ਼ਬਦਾਵਲੀ ਇਹ ਸਾਰੀ ਕੂੜੇ 'ਚ ਸਿੱਟਣ ਵਾਲੀ। ਸਾਡੇ ਅਜੇ ਵੀ ਪੰਜਾਬ ਦੇ ਵਿੱਚ ਮੈਂ ਦੇਖਦਾ ਹਾਂ ਕਿ ਲੋਕ ਪਰਾਂਦੀਆਂ ਟੰਗੀ ਫਿਰਦੇ ਆ ਕਾਰਾਂ ਦੇ, ਕਾਲੇ ਰੰਗ ਦੀਆਂ। ਤੁਹਾਨੂੰ ਨਜ਼ਰ ਕੌਣ ਲਾ ਦੂਗਾ ਯਾਰ, ਇਦਾਂ ਦੀ ਤਾਂ ਲੱਖ ਕਾਰ ਬਣੀ ਹੈ। ਅੱਛਾ, ਕਾਲੀਆਂ ਗੱਡੀਆਂ ਦੇ ਉੱਤੇ ਵੀ ਕਾਲੀਆਂ ਪਰਾਂਦੀਆਂ ਲਾਈਆਂ ਨੇ, ਫਿਰ ਠੋਕ ਦਿੰਦੇ ਨੇ। ਫਿਰ ਵਿੱਚ ਰੱਬ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖੀਆਂ ਨੇ, ਫਿਰ ਠੋਕ ਦਿੰਦੇ ਨੇ। ਅੱਛਾ, ਫਿਰ ਛੱਡੋ, ਤੀਰਥ ਯਾਤਰਾ ਤੇ ਜਾਂਦੇ ਹੋਏ ਸ਼ਰਧਾਲੂਆਂ ਦੀ ਗੱਡੀ ਉਲਟ ਜਾਂਦੀ ਹੈ। ਵੀ ਇਹ ਚੀਜ਼ਾਂ ਨਾਲ ਉਹਦਾ ਕੋਈ ਸੰਬੰਧ ਨਹੀਂ। ਸਹੀ ਢੰਗ ਨਾਲ ਚਲਾਉਂਗੇ ਤੇ ਐਕਸੀਡੈਂਟ ਨਹੀਂ ਹੋਊਗਾ। ਇਹਦੇ ਵਿੱਚ ਆ ਪਰਾਂਦੀਆਂ, ਆ ਚੁੰਨੀਆਂ, ਆ ਜਿਹੜੇ ਹੋਰ ਸ਼ਗਨ ਮਨਾਉਂਦੇ ਆ, ਮੱਥੇ ਟਿਕਾਉਂਦੇ ਆ ਗੱਡੀਆਂ ਨੂੰ, ਇਹਨਾਂ ਨਾਲ ਕੁਝ ਨਹੀਂ ਬਣਨਾ। ਗੱਡੀ ਠੀਕ ਨਹੀਂ ਚਲਾਉਣੀ, ਇਸ ਤੋਂ ਬਿਨਾਂ ਸਾਰਾ ਕੁਝ ਕਰ। ਸਵਾਲ ਇਹ ਹੈ ਵੀ ਤੁਹਾਨੂੰ ਗੱਡੀ ਠੀਕ ਚਲਾਉਣੀ ਪੈਣੀ ਹੈ। ਫਿਰ ਤੁਹਾਨੂੰ ਗੱਡੀਆਂ ਠੀਕ ਚਲਾਉਣ ਤੋਂ ਬਾਅਦ ਸਰਕਾਰਾਂ ਤੱਕ ਸਵਾਲ ਉਠਾਉਣ ਦੀ ਹਿੰਮਤ ਹੋਣੀ ਚਾਹੀਦੀ ਹੈ ਕਿ we want safe roads.